ਦੋਸਤੋ, ਅੱਜ ਦੀ ਇਹ ਵੀਡੀਓ ਬੜੀ ਹੀ ਖਾਸ ਹੋਣ ਵਾਲੀ ਹੈ। ਇਸ ਵਿੱਚ ਆਪਾਂ ਗੱਲ ਕਰਨੀ ਹੈ ਵਿਰਾਟ ਕੋਹਲੀ ਦੇ ਪ੍ਰਦਰਸ਼ਨ ਬਾਰੇ। ਅੱਜ ਕੱਲ੍ਹ ਜਿਹੜੀ ਸੀਰੀਜ਼ ਚੱਲ ਰਹੀ ਹੈ ਇੰਡੀਆ ਤੇ ਆਸਟ੍ਰੇਲੀਆ ਦੇ ਵਿੱਚ, ਇਹਦੇ ਦੋ ਮੈਚ ਹੋ ਗਏ ਆ ਤੇ ਦੋਵਾਂ ਮੈਚਾਂ ਦੇ ਵਿੱਚ ਵਿਰਾਟ ਕੋਹਲੀ ਨੇ ਜ਼ੀਰੋ ਸਕੋਰ ਬਣਾਇਆ ਹੈ। ਮੈਂ ਵਿਰਾਟ ਕੋਹਲੀ ਨੂੰ ਇਸ ਵੀਡੀਓ ਦੇ ਜ਼ਰੀਏ ਇੱਕ ਟਿਪ ਦੇਣਾ ਚਾਹੁੰਦਾ ਵਾਂ ਕਿ ਵਿਰਾਟ ਕੋਹਲੀ ਜਦੋਂ ਖੇਲਦਾ ਹੈਗਾ ਵਾ, ਥੋੜ੍ਹਾ ਜਿਹਾ ਅੱਗੇ ਵੱਲ ਨੂੰ ਆ ਰਿਹਾ ਵਾ ਤੇ ਉਹ ਬਾਲ ਤੇ ਜਿਹੜਾ ਬੈਟ ਦਾ ਡਿਸਟੈਂਸ ਹੈਗਾ, ਉਹ ਬਾਡੀ ਦੇ ਜ਼ਿਆਦਾ ਕਲੋਜ਼ ਹੋ ਰਿਹਾ ਵਾ ਤੇ ਉਹ ਆਪਣੇ ਆਪ ਵਿੱਚ ਬੰਦ ਹੋ ਰਿਹਾ ਵਾ। ਬੰਦ ਹੋਣ ਕਰਕੇ ਉਹਦੇ ਜਿਹੜੇ ਅਗਰੈਸਿਵ ਸ਼ਾਟ ਹੈਗੇ ਸੀ, ਉਹ ਬੰਦ ਹੋ ਜਾਂਦੇ ਆ ਤੇ ਉਹਦੇ ਆਊਟ ਹੋਣ ਦੇ ਕਾਰਨ ਵੱਧ ਜਾਂਦੇ ਆ। ਤੇ ਵਿਰਾਟ ਕੋਹਲੀ ਹੁਣ ਆਪਦੇ ਵਾਸਤੇ ਇੱਕ ਸਪੈਸ਼ਲ ਟਿਪ ਨੋਟ ਕਰ ਲੈਣ। ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਸਟਾਂਸ ਹੈਗਾ ਲੈਗ ਸਾਈਡ ਤੇ, ਜਿਹੜਾ ਲੈਗ ਸਟੰਪ ਹੁੰਦਾ ਹੈ, ਥੋੜ੍ਹਾ ਜਿਹਾ ਉਹਦੇ ਵੱਲ ਵਧਾ ਲੈਣ, ਅੱਧਾ ਕੁ ਫੁੱਟ ਉੱਧਰ ਨੂੰ ਚਲੇ ਜਾਣ। ਜੇ ਉਹ ਇੱਦਾਂ ਕਰ ਲੈਣਗੇ, ਉਹਨਾਂ ਦੇ ਜਿਹੜੇ ਸ਼ਾਟ ਹੈਗੇ ਆ ਜੀ, ਹੋਰ ਜ਼ਿਆਦਾ ਵਧੀਆ ਤੇ ਬਿਹਤਰ ਢੰਗ ਨਾਲ ਬਾਲ ਨੂੰ ਜਿਹੜਾ ਹੈਗਾ ਟੱਚ ਕਰਨਗੇ, ਪਲੇ ਕਰਨਗੇ, ਜਿਸ ਨਾਲ ਉਹਨਾਂ ਦੀ ਇਨਿੰਗ ਜ਼ਿਆਦਾ ਵਧੀਆ ਰਹੇਗੀ। ਤੇ ਜੇ ਉਹ ਮੇਰੀ ਇਹ ਟਿਪ ਮੰਨ ਲੈਣ ਤੇ ਹੋ ਇਹ ਵੀ ਸਕਦਾ ਹੈ ਕਿ ਉਹ ਅਗਲੇ ਮੈਚ ਵਿੱਚ ਸੌ ਰਨ ਜ਼ਰੂਰ ਬਣਾ ਦੇਣ। ਜਿਵੇਂ ਅਸੀਂ ਜਾਣਦੇ ਹਾਂ, ਵਿਰਾਟ ਕੋਹਲੀ ਸਭ ਦਾ ਚਹੇਤਾ ਵਾ ਤੇ ਚਹੇਤਿਆਂ ਨੂੰ ਦੇਖਣ ਵਾਸਤੇ ਦਰਸ਼ਕ ਆਉਂਦੇ ਨੇ ਤੇ ਦਰਸ਼ਕ ਜਦੋਂ ਆਪਣੇ ਚਹੇਤੇ ਨੂੰ ਜ਼ੀਰੋ ਤੇ ਆਊਟ ਹੁੰਦਾ ਦੇਖਦੇ ਨੇ, ਉਹ ਬੜਾ ਹੀ ਜ਼ਿਆਦਾ ਨਿਰਾਸ਼ ਹੋ ਜਾਂਦੇ ਨੇ। ਇਸ ਕਰਕੇ ਉਹ ਮੇਰੀ ਇਹ ਸਪੈਸ਼ਲ ਟਿਪ ਮੰਨ ਲੈਣ, ਹੰਡਰਡ ਪਰਸੈਂਟ ਇਹ ਵਰਕ ਕਰੇਗੀ, ਕਿਉਂਕਿ ਮੈਂ ਉਹਨਾਂ ਨੂੰ ਬੜਾ ਨਜ਼ਦੀਕੀ ਤੌਰ ਤੇ ਉਹਨਾਂ ਨੂੰ ਦੇਖਦਾ ਹੁੰਦਾ। ਜਦੋਂ ਉਹਨਾਂ ਦੇ ਮੈਚ ਦੇਖਦਾ ਮੈਂ, ਪੁਰਾਣੇ ਮੈਚ ਵੀ ਦੇਖੇ ਆ, ਉਹਨਾਂ ਦਾ ਜਿਹੜਾ ਫੁੱਟਵਰਕ ਹੈਗਾ ਸੀ, ਉਹ ਥੋੜ੍ਹਾ ਜਿਹਾ ਜ਼ਿਆਦਾ ਸਪੀਡ ਅਪ ਹੈਗਾ ਸੀਗਾ ਤੇ ਹੁਣ ਉਹ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਓਲਡ ਹੋ ਗਏ ਨੇ, ਥੋੜ੍ਹਾ ਜਿਹਾ ਉਹ ਸਪੀਡ ਅਪ ਘੱਟ ਗਿਆ ਹੈਗਾ। ਇਸ ਕਰਕੇ ਮੈਂ ਉਹਨਾਂ ਨੂੰ ਸਲਾਹ ਦੇ ਰਿਹਾ ਕਿ ਤੁਸੀਂ ਥੋੜ੍ਹਾ ਜਿਹਾ ਲੈਗ ਸਾਈਡ ਤੇ ਹੋਵੋ, ਇਹਦੇ ਨਾਲ ਜਿਹੜਾ ਗੈਪ ਹੈਗਾ ਉਹ ਘਟੇਗਾ ਤੇ ਥੋੜ੍ਹਾ ਜਿਹਾ ਜ਼ਿਆਦਾ ਉਹਨਾਂ ਨੂੰ ਖੇਡਣ ਵਾਸਤੇ, ਵਧੀਆ ਸ਼ਾਟ ਖੇਡਣ ਵਾਸਤੇ ਸਮਾਂ ਵੀ ਮਿਲੇਗਾ, ਉਹ ਬੰਦ ਨਹੀਂ ਹੋਣਗੇ ਤੇ ਸ਼ਾਟ ਆਪਦੇ ਖੁੱਲ੍ਹ ਕੇ ਖੇਡ ਸਕਣਗੇ।